ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਦੀਪ ਕਲੇਰ ਦੀ ਜਿਹੜੀ ਇੰਟਰਵਿਊ ਹੋਈ ਹੈ ਸਰਸੇ ਵਾਲੇ ਦੇ ਸੰਬੰਧ ਵਿੱਚ, ਭਾਵੇਂ ਬੇਅਦਬੀ ਦਾ ਮੁੱਦਾ ਹੋਵੇ, ਭਾਵੇਂ ਜਿਹੜੀ ਚਿੱਠੀ ਲਿਖੀ ਹੈ ਮਾਫੀ ਮੰਗਣ ਦੇ ਸੰਬੰਧ ਵਿੱਚ, ਉਹ ਸਾਰਾ ਕੁਝ ਉਹਨੇ ਮੀਡੀਆ ਦੇ ਸਾਹਮਣੇ ਰੱਖਿਆ। ਮੈਂ ਇੱਕ ਬੇਨਤੀ ਕਰਨੀ ਹੈ, ਜਿੰਨੇ ਵੀ ਹੁਣ ਅਕਾਲੀ ਦਲ ਤੋਂ ਬਾਗੀ ਹੋਏ ਨੇ ਤੇ ਉਹ ਸਾਰਾ ਦੋਸ਼ ਸੁਖਬੀਰ ਬਾਦਲ ਦੇ ਮੱਥੇ ਮੜ੍ਹ ਰਹੇ ਨੇ। ਸੁਖਬੀਰ ਬਾਦਲ ਨੂੰ ਮੈਂ ਇਹ ਨਹੀਂ ਕਹਿੰਦਾ ਕਿ ਉਹ ਦੋਸ਼ੀ ਨਹੀਂ ਹੈਗਾ। ਸੁਖਬੀਰ ਬਾਦਲ ਤੇ ਵੱਡਾ ਬਾਦਲ ਸਭ ਤੋਂ ਵੱਡੇ ਦੋਸ਼ੀ ਨੇ, ਗੁਨਾਹਗਾਰ ਨੇ, ਕੋਈ ਸ਼ੱਕ ਨਹੀਂ। ਪਰ ਥੋੜ੍ਹਾ ਜਿਹਾ ਅਸੀਂ ਧਿਆਨ ਦੇ ਨਾਲ ਦੇਖੀਏ ਜ਼ਰੂਰ, ਇਹਨੂੰ ਵਾਚੀਏ ਕਿ ਹੋਇਆ ਕੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਸਰਸੇ ਵਾਲੇ ਨੂੰ ਮੰਨਣ ਵਾਲੇ ਨੇ, ਕਹਿੰਦੇ ਸਰਸੇ ਵਾਲਾ ਰਾਮ ਰਹੀਮ ਸਾਡੇ ਲਈ ਰੱਬ ਹੈ, ਉਹਨਾਂ ਪ੍ਰਤੀ ਜਿਹੜੀ ਗੱਲਬਾਤ ਮੈਂ ਕਰਨੀ ਹੈ, ਪ੍ਰਦੀਪ ਕਲੇਰ ਇਹ ਕਹਿੰਦਾ ਕਿ ਜਦੋਂ ਸੁਖਬੀਰ ਬਾਦਲ ਸਰਸੇ ਵਾਲੇ ਕੋਲੇ ਜਾਂਦਾ ਸੀ, ਸਭ ਤੋਂ ਪਹਿਲਾਂ ਤਾਂ ਇਹ ਝੂਠ ਹੈ ਕਿ ਉਹਦੇ ਕੋਲੇ ਜ਼ੈਡ ਸਿਕਿਉਰਿਟੀ ਹੈ, ਉਹ ਸਿਕਿਉਰਿਟੀ ਦੀ ਪ੍ਰੋਟੋਕਾਲ ਤੋਂ ਬਿਨਾਂ ਜਾ ਨਹੀਂ ਸਕਦਾ। ਇਹ ਝੂਠ ਬੋਲਿਆ ਉਹਨੇ। ਹਾਂ, ਉਹ ਡੇਰੇ ਵਿੱਚ ਗਿਆ, ਹੋਰ ਲੀਡਰ ਵੀ ਜਾਂਦੇ ਆ, ਪਰ ਸਿਕਿਉਰਿਟੀ ਦੇ ਨਾਲ ਗਿਆ। ਦੂਜੀ ਗੱਲ, ਜਦੋਂ ਉਹਦੇ ਕੋਲੋਂ ਪੁੱਛਿਆ ਜਾਂਦਾ ਹੈ ਕਿ ਜਿਹੜਾ ਵੋਟਾਂ ਪਾਉਣ ਦਾ ਫੈਸਲਾ ਹੁੰਦਾ ਸੀ ਉਹ ਕੌਣ ਕਰਦਾ ਸੀ, ਪ੍ਰਦੀਪ ਕਲੇਰ ਕਹਿੰਦਾ ਹਨੀਪ੍ਰੀਤ ਤੇ ਡੇਰੇ ਦਾ ਮੁਖੀ ਰਾਮ ਰਹੀਮ ਕਰਦਾ ਸੀ। ਜਿਹੜੇ ਉਹਨੂੰ ਮੰਨਣ ਵਾਲੇ ਭਗਤ ਨੇ, ਜਿਨ੍ਹਾਂ ਦੀ ਗਿਣਤੀ ਲੱਖਾਂ ਵਿੱਚ ਹੈ, ਕਿ ਉਹਨਾਂ ਨੂੰ ਸੰਗ ਸ਼ਰਮ ਹੈ ਕਿ ਤੁਹਾਡਾ ਕਿਵੇਂ ਉਹ ਸੌਦਾ ਕਰਦਾ ਸੀ। ਅਸਲ ਵਿੱਚ ਸੱਚਾ ਸੌਦਾ ਨਹੀਂ ਸੀ, ਸੌਦਾ ਉਹ ਤੁਹਾਡੀਆਂ ਵੋਟਾਂ ਦਾ ਕਰਦਾ ਸੀ ਬਾਦਲਾਂ ਦੇ ਨਾਲ। ਕਿਵੇਂ ਉਹਨੂੰ ਸਿਕਿਉਰਿਟੀ ਦਿੱਤੀ ਹੋਈ ਸੀ, ਜਿਪਸੀ ਦਿੱਤੀ ਸੀ, ਸਕਾਰਪੀਓ ਗੱਡੀ ਦਿੱਤੀ ਸੀ। ਸਭ ਤੋਂ ਪਹਿਲਾਂ ਤਾਂ ਜਿਹੜੇ ਉਹਨੂੰ ਮੰਨਣ ਵਾਲੇ ਨੇ ਇਹ ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈਣ ਵੀ ਕਿਵੇਂ ਸਾਨੂੰ ਲੀਡਰਾਂ ਦੇ ਅੱਗੇ ਵੇਚਿਆ ਜਾਂਦਾ ਸਾਡੀਆਂ ਵੋਟਾਂ ਇਕੱਠੀਆਂ ਕਰਕੇ। ਦੂਜੀ ਗੱਲ, ਜਿਹੜੀ ਉਹ ਚਿੱਠੀ ਲਿਖੀ ਹੈ ਉਹ ਹਿੰਦੀ ਵਿੱਚ ਲਿਖੀ ਹੈ। ਪ੍ਰਦੀਪ ਕਲੇਰ ਨੇ ਇੱਥੇ ਵੀ ਝੂਠ ਬੋਲਿਆ। ਸਰਸੇ ਵਾਲੇ ਨੇ ਕੋਈ ਚਿੱਠੀ ਲਿਖੀ ਨਹੀਂ ਤੇ ਨਾ ਉਹਨੇ ਮਾਫੀ ਮੰਗੀ ਹੈ। ਇਹ ਜਿਹੜਾ ਮਾਫੀ ਮੰਗਣ ਦਾ ਢੋਂਗ ਰਚਿਆ ਸੀ, ਇਹ ਤਾਂ ਬਾਦਲਾਂ ਨੇ ਵੋਟਾਂ ਲੈਣ ਖਾਤਰ ਰਚਿਆ ਸੀ।
ਕਿ ਜੇ ਅਸੀਂ ਇਹ ਇਸ਼ੂ ਮੀਡੀਆ ਦੇ ਵਿੱਚ ਲੈ ਕੇ ਜਾਵਾਂਗੇ ਕਿ ਸਰਸੇ ਵਾਲੇ ਨੂੰ ਮਾਫੀ ਦਿੱਤੀ ਗਈ, ਉਹਨੇ ਮਾਫੀ ਮੰਗੀ ਸੀ, ਤਾਂ ਜਿਹੜੀਆਂ ਡੇਰੇ ਦੀਆਂ ਵੋਟਾਂ ਨੇ ਉਹ ਸਾਨੂੰ ਵੋਟਾਂ ਪੈ ਜਾਣਗੀਆਂ। ਇਹਦਾ ਮਤਲਬ ਤਾਂ ਇਹ ਸੀਗਾ ਸਰਸੇ ਵਾਲੇ ਨੇ ਕੋਈ ਮਾਫੀ ਨਹੀਂ ਮੰਗੀ। ਦੂਜੀ ਗੱਲ, ਪ੍ਰਦੀਪ ਕਲੇਰ ਇਹ ਵੀ ਕਹਿੰਦਾ ਜਦੋਂ ਵੀ ਮੀਟਿੰਗਾਂ ਹੋਈਆਂ ਨੇ, ਮੈਂ ਸੁਖਬੀਰ ਬਾਦਲ ਨੂੰ ਤੇ ਕੋਈ ਧੂਰੀ ਵਾਲੇ ਦੀ ਗੱਲ ਕਰਦਾ, ਚੰਡੀਗੜ੍ਹ ਜਾਂ ਦਿੱਲੀ ਮਿਲਦੇ ਰਹੇ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜਾ ਬੰਦਾ ਪਹਿਲਾਂ ਇਹ ਗਲਤੀਆਂ ਕਰ ਚੁੱਕਾ ਹੋਵੇ, ਉਹ ਕਦੇ ਵੀ ਇੱਦਾਂ ਮੰਨਣ ਨੂੰ ਤਿਆਰ ਨਹੀਂ ਹੁੰਦਾ, ਕਦੇ ਵੀ ਨਹੀਂ ਕਹਿ ਸਕਦਾ। ਇਹ ਸਭ ਕੁਝ ਡਰਾਮਾ ਹੋ ਰਿਹਾ। ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਵੀ ਲੋਕਾਂ ਨੂੰ ਬੇਵਕੂਫ ਬਣਾਇਆ, ਵਿੱਚ ਹੀ ਡੇਰੇ ਵਾਲਾ ਰਲਿਆ ਸੀ, ਵਿੱਚ ਹੀ ਬਾਦਲ ਰਲੇ ਸੀ। ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਕਿਹਾ ਸੀ ਕਿ ਸੁਖਬੀਰ ਬਾਦਲ ਇਹਨਾਂ ਬਾਗੀਆਂ ਨਾਲੋਂ ਚੰਗਾ ਹੈ। ਮੈਂ ਕਿਉਂ ਕਿਹਾ ਸੀ? ਅੱਜ ਫਿਰ ਥੋੜ੍ਹੀ ਜਿਹੀ ਗੱਲ ਰਿਪੀਟ ਕਰਨੀ ਹੈ। ਜਿਹੜੇ ਬੰਦੇ ਇਹ ਰੌਲਾ ਪਾ ਰਹੇ ਨੇ, ਉਹਨੂੰ ਅਕਾਲ ਤਖਤ 'ਤੇ ਵਾਰ-ਵਾਰ ਸੱਦਣ ਦੀ ਕੋਸ਼ਿਸ਼ ਕਰਦੇ ਨੇ, 5 ਦਿਨਾਂ ਬਾਅਦ ਫੈਸਲਾ ਹੋਣਾ, ਉਹਨੂੰ 5 ਸਾਲ ਦੇ ਲਈ ਰਾਜਨੀਤੀ ਤੋਂ ਪਾਸੇ ਕੀਤਾ ਜਾਊ, ਰੋਕ ਲਾਈ ਜਾਊ। ਸਭ ਤੋਂ ਪਹਿਲਾਂ ਜੇ ਤੁਸੀਂ ਛੇਕਣ ਦੀ ਗੱਲ ਕਰਦੇ ਹੋ, ਕੌਮ ਵਿੱਚੋਂ ਪੰਥ ਵਿੱਚੋਂ ਕੱਢਣ ਦੀ ਗੱਲ ਕਰਦੇ ਹੋ, ਉਹਨਾਂ ਅਖੌਤੀ ਜਥੇਦਾਰਾਂ ਨੂੰ ਕਿਉਂ ਨਹੀਂ ਕੱਢਦੇ? ਉਹਨਾਂ ਸ਼੍ਰੋਮਣੀ ਕਮੇਟੀ ਦੇ ਸਕੱਤਰਾਂ ਨੂੰ ਕਿਉਂ ਨਹੀਂ ਕੱਢਦੇ ਜਿਨ੍ਹਾਂ ਨੇ ਇਹ ਫੈਸਲੇ ਲਏ ਸੀ? ਹੁਣ ਮਾਫੀ ਦੇਣ ਵਾਲੇ ਗੁਰਬਚਨ ਸਿੰਘ ਜਥੇਦਾਰ ਹਾਲੇ ਬੈਠਾ ਹੈ, ਹਰਪ੍ਰੀਤ ਸਿੰਘ ਗਿਆਨੀ ਹਾਲੇ ਬੈਠਾ, ਗੁਰਮੁਖ ਸਿੰਘ ਹਾਲੇ ਬੈਠਾ। ਚਲੋ ਆਨੰਦਗੜ੍ਹ ਤਾਂ ਨਹੀਂ ਹੈਗਾ ਇਸ ਦੁਨੀਆ 'ਤੇ, ਪਰ ਅਸੀਂ ਜਦੋਂ ਇਹ ਵਾਰ-ਵਾਰ ਇੱਕ ਬੰਦੇ ਦੀ ਤਲਵਾਰ ਲਟਕਾ ਰਹੇ ਹਾਂ, ਸੁਖਬੀਰ ਬਾਦਲ ਗ੍ਰਹਿ ਮੰਤਰੀ ਰਿਹਾ ਹੈ, ਉਪ ਮੰਤਰੀ ਰਿਹਾ ਹੈ, ਉਹਦਾ ਪਿਓ ਮੁੱਖ ਮੰਤਰੀ ਰਿਹਾ ਵੱਡਾ ਬਾਦਲ, ਇਹ 'ਚ ਕੋਈ ਸ਼ੱਕ ਨਹੀਂ ਉਹਨਾਂ ਨੇ ਗਲਤੀਆਂ ਕੀਤੀਆਂ ਨੇ, ਪਰ ਗਲਤੀਆਂ ਕਰਨ ਵੇਲੇ ਉਹ ਦੋਨੋਂ ਇਕੱਲੇ ਨਹੀਂ ਹੈਗੇ, ਨਾ ਸੁਖਬੀਰ ਇਕੱਲਾ ਤੇ ਨਾ ਵੱਡਾ ਬਾਦਲ ਇਕੱਲਾ। ਜਿੰਨਾ ਵੀ ਉਹ ਲੁੰਗ ਲਾਣਾ ਅੱਜ ਕੁਰਸੀ ਲਈ ਤਰਲੋ ਮੱਛੀ ਹੋ ਰਿਹਾ, ਇਹ ਸਾਰੇ ਦੋਸ਼ੀ ਨੇ। ਇਹਨਾਂ ਦੇ ਸਾਰਿਆਂ ਦੇ ਛਿੱਤਰ ਫੇਰੋ। ਇਕੱਲੇ ਗੁਰਬੰਸ ਸਿੰਘ ਨੂੰ ਚੱਕ ਕੇ ਪੁੱਛੋ ਕਿ ਤੇਰੇ ਸਾਹਮਣੇ ਇਹ ਚਿੱਠੀਆਂ ਲਿਖੀਆਂ ਗਈਆਂ, ਤੇਰੇ ਕੋਲ ਚਿੱਠੀ ਆਈ ਸੀ, ਮਾਫੀ ਤੁਸੀਂ ਦਿੱਤੀ ਹੈ, ਇਹ ਕੀ ਹੋ ਰਿਹਾ? ਮੇਰਾ ਕਹਿਣ ਤੋਂ ਭਾਵ ਇਹ ਹੈ, ਭਾਵੇਂ ਪ੍ਰਦੀਪ ਕਲੇਰ ਹੋਵੇ ਤੇ ਭਾਵੇਂ ਸਾਡੀ ਕੌਮ ਦੇ ਜਥੇਦਾਰ ਹੋਣ ਤੇ ਜਾਂ ਸੁਖਬੀਰ ਬਾਦਲ ਹੋਵੇ ਜਾਂ ਜਿਹੜਾ ਹੁਣ ਬਾਗੀ ਧੜਾ ਹੋਇਆ, ਇਹ ਸਾਰੇ ਇੱਕੋ ਬਾੜੀ ਦੇ ਵੱਛੇ ਨੇ, ਇਹਨਾਂ 'ਚ ਕੋਈ ਘੱਟ ਨਹੀਂ ਹੈਗਾ। ਮੈਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ, ਇੱਕੋ ਹੀ ਗੱਲ ਕਹਿ ਕੇ ਮੈਂ ਸਮਾਪਤੀ ਕਰ ਦਿੰਦਾ।
ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਅਸੀਂ ਕਹਿੰਦੇ ਹਾਂ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ। ਉਹ ਗੁਰੂ ਕਿਹੜੇ ਨੇ? ਸਰਸੇ ਵਾਲਾ ਗੁਰੂ ਹੈ ਜਾਂ ਬਾਦਲ ਗੁਰੂ ਨੇ ਜਾਂ ਜਥੇਦਾਰ ਗੁਰੂ ਨੇ? ਅਸੀਂ ਤਲਵੇ ਕਿਤੇ ਬਾਦਲਾਂ ਦੇ ਚੱਟੇ, ਕਿਤੇ ਜਥੇਦਾਰਾਂ ਦੇ ਚੱਟੇ, ਕਿਤੇ ਸਰਸੇ ਵਾਲੇ ਦੀਆਂ ਕਤੀੜਾਂ ਬਣ ਗਈਆਂ ਸੀ ਤੇ ਸਭ ਕੁਝ ਹੁਣ ਸਾਹਮਣੇ ਆ ਹੀ ਰਿਹਾ ਨਾ। ਸਿੱਧੇ ਤੌਰ 'ਤੇ ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਸਾਹਿਬਾਨ ਨੂੰ ਕਿਉਂ ਨਹੀਂ ਮੰਨਦੇ ਅਸੀਂ? ਮੈਂ ਬੇਨਤੀ ਤਾਂ ਕੀਤੀ ਹੈ, ਬੜਾ ਮੀਡੀਆ ਨੇ ਰੌਲਾ ਪਾਇਆ ਕਰੋੜ ਕਰੋੜ ਕੇ, ਪ੍ਰਦੀਪ ਸਿੰਘ ਇੱਦਾਂ ਕਿੱਦਾਂ ਹੋ ਗਿਆ, ਇੱਦਾਂ ਚਿੱਠੀ ਕਿੱਦਾਂ ਲਿਖ ਗਈ। ਉਹ ਚਿੱਠੀ ਸਰਸੇ ਵਾਲਾ ਹਿੰਦੀ ਵਿੱਚ ਪੜ੍ਹਦਾ ਸੀ, ਹਿੰਦੀ ਵਿੱਚ ਲਿਖਦਾ ਸੀ, ਥੱਲੇ ਜਿਹੜੇ ਸਾਈਨ ਕੀਤੇ ਗਏ ਨੇ ਉਹ ਦੂਜੀ ਚਿੱਠੀ 'ਤੇ ਕਰ ਦਿੱਤੇ ਗਏ। ਫਿਰ ਕਹਿਣਾ ਪੈਣਾ ਇਹ ਹਰਾਮਖੋਰ ਨੇ ਜਿਨ੍ਹਾਂ ਨੇ ਰਲ ਮਿਲ ਕੇ ਪੰਜਾਬ ਦਾ ਬੇੜਾ ਬਹਾਇਆ। ਤੇ ਹੁਣ ਮੀਡੀਆ ਰਾਹੀਂ ਜਿਹੜੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ, ਇੱਕ ਦੂਜੇ ਨੂੰ ਗਾਲਾਂ ਕੱਢੀ ਚੱਲੋ। ਕੋਈ ਕਹਿੰਦਾ ਬਾਦਲ ਗਦਾਰ ਹੈ, ਕੋਈ ਕਹਿੰਦਾ ਫਲਾਨਾ ਗਦਾਰ ਹੈ। ਸਭ ਤੋਂ ਵੱਡੀ ਗੱਲ ਇਹ ਕਹਿਣ ਲੱਗਾ, ਸਾਡੇ ਪ੍ਰਚਾਰਕ ਵੱਡੇ ਵੱਡੇ ਦੋਸ਼ੀ ਨੇ ਜਿਹੜੇ ਬਾਦਲਾਂ ਦੀਆਂ ਜੁੱਤੀਆਂ ਵਿੱਚ ਬਹਿ ਕੇ ਗਲਤ ਦਿਸ਼ਾ ਵੱਲ ਕੌਮ ਨੂੰ ਲਿਜਾਂਦੇ ਰਹੇ। ਗਿਆਨੀ ਪਿੰਦਰਪਾਲ ਵੱਡਾ ਵਿਦਵਾਨ ਹੈ ਨਾ, ਮਾਤਾ ਖੀਵੀ ਦਾ ਖਿਤਾਬ ਅਨਾਉਂਸ ਕਿਹਨੇ ਕੀਤਾ ਸੀ? ਕਿਹਨੇ ਕਿਹਾ ਸੀ ਕਥਾ ਕਰਦੇ ਨੇ? ਗਿਆਨੀ ਪਿੰਦਰਪਾਲ ਨੇ ਕਿਹਾ ਸੀ। ਇਹ ਵੀਡੀਓ ਨੇ ਆਪ ਡਿਲੀਟ ਕਰਾਈ ਸੀ YouTube ਤੋਂ ਜਦੋਂ ਚਰਚਾ ਛਿੜੀ। ਉਹ ਦੂਜਾ ਸ੍ਰੀਨਗਰ ਵਾਲਾ ਹਰਜਿੰਦਰ ਸਿੰਘ ਜਿਹੜਾ ਰਾਗੀ ਹੈ, ਉਹ ਕਹਿੰਦਾ ਸੀ ਬਾਦਲ ਦੇ ਘਰ ਵਾਲੀ 8-8 ਘੰਟੇ ਸਿਮਰਨ ਕਰਦੀ ਹੈ, ਤੇ ਗੁੰਮਰਾਹ ਤਾਂ ਇਹਨਾਂ ਨੇ ਕੀਤਾ। ਹੁਣ ਸੁਖਬੀਰ ਬਾਦਲ ਦੋਸ਼ੀ ਹੈ। ਮੈਂ ਕਹਿੰਦਾ ਸਾਰਾ ਲੌਂਗ ਲਾਣਾ ਦੋਸ਼ੀ ਹੈ। ਸਭ ਤੋਂ ਵੱਡੇ ਦੋਸ਼ੀ ਸਾਡੇ ਸਿੱਖ ਪ੍ਰਚਾਰਕ ਜਥੇਦਾਰ ਨੇ, ਜਿਹੜੇ ਨੇ ਜੁੱਤੀਆਂ ਵਿੱਚ ਬਹਿ ਬਹਿ ਕੇ ਮਾਇਆ ਦੀਆਂ ਥੈਲੀਆਂ ਲੈ ਕੇ ਇਹ ਗਲਤ ਕੰਮਾਂ ਦੇ ਵਿੱਚ ਇਹਨਾਂ ਦਾ ਸਾਥ ਦਿੰਦੇ ਰਹੇ। ਹੁਣ ਗਿਆਨੀ ਪਿੰਦਰਪਾਲ ਬਹੁਤ ਵੱਡਾ ਵਿਦਵਾਨ ਹੈ, ਕੋਈ ਕਹਿ ਸਕਦਾ ਕਿ ਮਾਤਾ ਖੀਵੀ ਦਾ ਖਿਤਾਬ ਦੇਣ ਵਾਲੇ ਵੇਲੇ ਉਹਨੇ ਕਥਾ ਕੀਤੀ ਹੈ ਉੱਥੇ? ਰਾਗੀ ਹਰਜਿੰਦਰ ਸਿੰਘ ਨੇ 8 ਘੰਟੇ ਅੱਗੇ ਬਾਦਲ ਦੇ ਘਰ ਵਾਲੀ ਸਿਮਰਨ ਕਰਦੀ ਸੀ, ਇਹ ਗੱਲਾਂ ਕਹੀਆਂ ਨੇ। ਸਰਸੇ ਵਾਲੇ ਦਾ ਕੁਛ ਨਹੀਂ, ਉਹ ਤਾਂ ਸਿਰੇ ਦਾ ਠੱਗ ਬੰਦਾ, ਬਲਾਤਕਾਰੀ ਬੰਦਾ ਉਹ ਤਾਂ। ਗਲਤੀ ਤੁਹਾਡੀ ਹੈ ਜਿਨ੍ਹਾਂ ਨੇ ਤਲਵੇ ਚੱਟੇ ਤੇ ਸਰਸੇ ਵਾਲੀਆਂ ਕਤੀੜਾਂ ਵੀ ਸੁਣ ਲੈਣ। ਤੁਹਾਨੂੰ ਬਾਦਲਾਂ ਦੇ ਕੋਲ ਵੇਚਿਆ ਗਿਆ ਤੁਹਾਡੀਆਂ ਵੋਟਾਂ ਇਕੱਠੇ ਕਰਕੇ। ਪ੍ਰਦੀਪ ਕਲੇਰ ਜਿਹੜੀ ਗੱਲ ਕਹਿੰਦਾ, ਕਹਿੰਦਾ ਹਨੀਪ੍ਰੀਤ ਤੇ ਬਾਬਾ ਫੈਸਲਾ ਕਰਦਾ ਸੀ ਕਿ ਵੋਟਾਂ ਕਿਹਨੂੰ ਪਾਉਣੀਆਂ ਨੇ। ਹੁਣ ਮਿਰਚਾਂ ਤਾਂ ਲੱਗਣਗੀਆਂ ਲੱਗਣਗੀਆਂ, ਬਸ ਇਹ ਤੋਂ ਵੱਧ ਕੁਛ ਨਹੀਂ ਕਹਿਣਾ। ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਬਹਾਇਆ ਨਾ, ਭਾਵੇਂ ਸਰਸੇ ਵਾਲਾ ਹੋਵੇ, ਭਾਵੇਂ ਬਾਦਲ ਹੋਣ, ਭਾਵੇਂ ਜਥੇਦਾਰ ਹੋਣ, ਉਹ ਭਰਾਵੋ ਸ਼ਰਮ ਕਰਕੇ ਆਪਣੇ ਆਪ ਪਾਸੇ ਹੋ ਜਾਓ, ਕੋਈ ਨਾ ਕੋਈ ਹੋਰ ਆ ਜਾਓ। ਇੱਕ ਪੰਜਾਬੀ ਦੇ ਵਿੱਚ ਕਹਾਵਤ ਹੈ, ਬਾਬੇ ਨਾਨਕ ਦਾ ਥੜਾ, ਇੱਕ ਗਿਆ ਦੂਜਾ ਖੜਾ। ਕੋਈ ਹੋਰ ਬਾਲੀ ਵਾਰਸ ਬਣ ਜੂ ਤੇ ਤੁਸੀਂ ਆਪਣੇ ਆਪ ਨੂੰ ਪਾਸੇ ਕਰ ਲਓ, ਨਹੀਂ ਜੁੱਤੀਆਂ ਖਾ ਕੇ ਪਾਸੇ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।